ਪਾਤਸ਼ਾਹ ਕਹਿੰਦੇ ਕੌਣ ਵੱਡਾ? ਕਮਾਲ ਦੀ ਗੱਲ ਹੈ, ਕਹਿੰਦੇ ਕੌਣ ਵੱਡਾ? ਸਵਾਲ ਕਰਤਾ ਨਾ ਕਿ ਪੈਸੇ ਵਾਲਾ ਵੱਡਾ, ਜਾਇਦਾਦ ਵਾਲਾ ਵੱਡਾ, ਜ਼ਮੀਨ ਵਾਲਾ ਵੱਡਾ, ਚੰਗੇ ਘਰ ਵਾਲਾ, ਉੱਚੀ ਕੋਠੀ ਵਾਲਾ, ਮਹਿਲ ਮਾੜੀਆਂ ਵਾਲਾ, ਵੱਡੀਆਂ ਗੱਡੀਆਂ ਵਾਲਾ ਵੱਡਾ, ਕੌਣ ਵੱਡਾ ਹੈ? ਮਾਇਆ ਵਡਿਆਈ। ਪਾਤਸ਼ਾਹ ਕਹਿੰਦੇ ਮਾਇਆ ਕਰਕੇ ਜਿਹਦੇ ਕੋਲ ਵਡਿਆਈ ਹੈ, ਮਾਇਆ ਵੱਧ, ਉਹ ਵੱਡਾ ਨਹੀਂ। ਪਾਤਸ਼ਾਹ ਕਹਿੰਦੇ ਪੈਸਾ ਕਿਸੇ ਵੀ ਬੰਦੇ ਨੂੰ ਵੱਡਾ ਨਹੀਂ ਕਰਦਾ, ਮਾਇਆ ਕਿਸੇ ਵੀ ਇਨਸਾਨ ਨੂੰ ਵੱਡਾ ਨਹੀਂ ਕਰਦੀ। ਫਿਰ ਕਿਹੜੀ ਚੀਜ਼ ਹੈ ਜਿਹੜੀ ਵੱਡਾ ਕਰਦੀ ਹੈ ਬੰਦੇ ਨੂੰ? ਕਿਸ ਚੀਜ਼ ਦੇ ਕਰਕੇ ਬੰਦਾ ਵੱਡਾ ਹੋ ਸਕਦਾ ਹੈ, ਉਹਦਾ ਵੱਡਾਪਣ ਜੀਵਨ ਦੇ ਵਿੱਚ ਵੱਡਾਪਣ ਆ ਸਕਦਾ ਹੈ? ਕੌਣ ਵੱਡਾ? ਮਾਇਆ ਵਡਿਆਈ ਨਹੀਂ, ਕਹਿੰਦੇ ਮਾਇਆ ਕਰਕੇ ਵੱਡਾ ਨਹੀਂ। ਹੁਣ ਪਾਤਸ਼ਾਹ ਨੇ ਬੜੀ ਪਿਆਰੀ ਗੱਲ ਆਖ ਦਿੱਤੀ, ਸੋ ਵੱਡਾ ਜਿਨ ਰਾਮ ਲਿਵ ਲਾਈ। ਕਹਿੰਦੇ ਵੱਡਾ ਉਹ ਐ ਇਸ ਦੁਨੀਆ ਦੇ ਉੱਪਰ ਜਿਹਦੀ ਲਿਵ ਸੱਚੇ ਪ੍ਰਮਾਤਮਾ ਦੇ ਨਾਲ ਲੱਗ ਗਈ ਹੈ, ਜਿਹਦੀ ਸੁਰਤ ਸੱਚੇ ਅਕਾਲ ਪੁਰਖ ਜੀ ਦੇ ਨਾਲ ਜੁੜ ਗਈ ਹੈ, ਜਿਹਦੀ ਚੇਤਨਤਾ ਦੇ ਵਿੱਚ, ਜਿਹਦੀ ਯਾਦ ਦੇ ਵਿੱਚ, ਜਿਹਦੇ ਖਿਆਲਾਂ ਦੇ ਵਿੱਚ ਉਹ ਅਕਾਲ ਪੁਰਖ ਵਾਹਿਗੁਰੂ ਆ ਗਿਆ, ਜਿਹੜਾ ਸਾਰੀ ਦੁਨੀਆ ਦੇ ਵਿੱਚ ਵਿਚਰ ਰਿਹਾ ਹੈ, ਜਿਹੜਾ ਪ੍ਰਮਾਤਮਾ ਸਾਰੀ ਦੁਨੀਆ ਦੇ ਨੂੰ ਦੇਖ ਰਿਹਾ, ਦੁਨੀਆ ਨੂੰ ਚਲਾ ਰਿਹਾ, ਜਿਹਦਾ ਪਸਾਰਾ ਹੀ ਆ ਸਾਰਾ ਬ੍ਰਹਿਮੰਡ ਘੁੰਮ ਰਿਹਾ। ਕਹਿੰਦੇ ਜਿਹੜਾ ਉਹਦੇ ਨਾਲ ਜੁੜ ਗਿਆ ਨਾ, ਉਹ ਵੱਡਾ ਹੈ। ਸੋ ਵੱਡਾ ਜਿਨ ਰਾਮ ਲਿਵ ਲਾਈ। ਰਹਾਉ ਆ ਗਿਆ ਨਾ ਇੱਥੇ। ਪਾਤਸ਼ਾਹ ਕਹਿੰਦੇ ਰੁਕ ਜਾਓ ਥੋੜਾ, ਇਹਨੂੰ ਸਮਝੋ। ਵਧਣ ਵਾਲਾ ਵੱਡਾ ਉਹ ਹੈ ਜਿਹਦੀ ਰਾਮ ਦੇ ਨਾਲ, ਜਿਹਦੀ ਪ੍ਰੀਤ ਸੱਚੇ ਪ੍ਰਮਾਤਮਾ। ਇੱਥੇ ਕਿਸੇ ਮੰਤਰੀ ਦੇ ਨਾਲ ਬੰਦੇ ਦੀ ਬਣਦੀ ਹੋਵੇ ਨਾ, ਕਿਸੇ ਐਮ ਐਲ ਏ ਦੇ ਨਾਲ ਚੰਗੀ ਜਾਣ ਪਛਾਣ ਹੋਵੇ, ਅੱਗੋਂ ਬੰਦਾ ਪਹਿਚਾਣਦਾ ਹੋਵੇ, ਚੰਗਾ ਮੋਹ ਪਿਆਰ ਹੋਵੇ, ਮਿਲਦਾ ਵਰਤਦਾ ਹੋਵੇ, ਬੰਦਾ ਚੌੜਾ ਹੋ ਕੇ ਤੁਰਿਆ ਫਿਰਦਾ ਕਿ ਮੇਰੀ ਸਮੇਂ ਦੇ ਐਮ ਐਲ ਏ ਨਾਲ ਬਣਦੀ ਹੈ, ਕਿਸੇ ਮੰਤਰੀ ਨਾਲ ਬਣਦੀ ਹੈ, ਸੀ ਐਮ ਨਾਲ ਬਣਦੀ ਹੈ, ਮੇਰੀ ਸਿੱਧੀ ਗੱਲਬਾਤ ਹੈ। ਪਾਤਸ਼ਾਹ ਕਹਿੰਦੇ ਤਾਂ ਸਿਰਫ ਇੱਕ ਕੁਛ ਲਿਮਟ ਤੱਕ ਸੀਮਤ ਜੀਆਂ ਤੇਰੀਆਂ ਗੱਲਾਂ ਨੇ ਭਲਿਆ। ਕਿਸੇ ਮੰਤਰੀ ਨਾਲ ਬਣਨੀ, ਕਿਸੇ ਐਮ ਐਲ ਏ ਨਾਲ ਬਣਨੀ ਕਰਕੇ ਤੂੰ ਵੱਡਾ ਨਹੀਂ ਹੋ ਸਕਦਾ, ਪੈਸੇ ਕਰਕੇ ਤੂੰ ਵੱਡਾ ਨਹੀਂ ਹੋ ਸਕਦਾ। ਹਾਂ, ਵੱਡੱਪਣ ਉਹ ਹੈ ਜੇ ਸੱਚੇ ਨਾਲ ਜੁੜ ਗਿਆ, ਸੱਚੇ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜ ਗਿਆ, ਫਿਰ ਤੇਰਾ ਵੱਡਾਪਣ ਹੈ। ਜੇ ਸੱਚੇ ਪ੍ਰਮਾਤਮਾ ਦੇ ਨਾਲ, ਸੱਚੇ ਰਾਮ ਦੇ ਨਾਲ ਲਿਵ ਲਾ ਲਈ, ਪ੍ਰੀਤ ਪਾ ਲਈ, ਪਾਤਸ਼ਾਹ ਕਹਿੰਦੇ ਫਿਰ ਵੱਡਾ, ਸੋ ਵੱਡਾ ਜਿਨ ਰਾਮ ਲਿਵ ਲਾਈ। ਹੁਣ ਆਪਣੇ ਆਪ ਨੂੰ ਵੱਡਾ ਦੇਖਣ ਵਾਲਿਓ, ਆਪਣੇ ਆਪ ਨੂੰ ਵੱਡਾ ਜਣਾਉਣ ਵਾਲਿਓ, ਸਾਡੇ ਤਾਂ ਸਮਾਜ ਵਿੱਚ ਹਾਲਾਤ ਹੀ ਇਦਾਂ ਦੇ ਬਣੇ ਹੋਏ ਨੇ।
ਜਿਹਦੇ ਕੋਲੇ ਮਾੜਾ ਜਿਹਾ ਕੁਛ ਆ ਗਿਆ, ਅਸੀਂ ਨਾਲ ਦੀ ਨਾਲ ਦੂਜੇ ਨੂੰ ਬੁਲਾਉਣਾ ਛੱਡ ਦਿੰਦੇ ਆ, ਤੂੰ ਕੌਣ, ਮੈਂ ਬੜਾ। ਸਾਡੇ ਚ ਹਉਮੈ ਬੜੀ ਛੇਤੀ ਆ ਜਾਂਦੀ ਹੈ। ਚਾਰ ਛਿੱਲੜ ਆ ਕਿਉਂ ਨਹੀਂ ਗਏ, ਅਸੀਂ ਹੰਕਾਰੀ ਬਣ ਜਾਂਦੇ ਹਾਂ। ਸਾਡੇ ਕੋਲੇ ਮਾਇਆ ਆ ਗਈ, ਅਸੀਂ ਹਉਮੈ ਦੇ ਵਿੱਚ ਆ ਜਾਂਦੇ ਹਾਂ, ਹੰਕਾਰ ਦੇ ਵਿੱਚ ਆ ਜਾਂਦੇ ਹਾਂ। ਸਾਡੇ ਤਾਂ ਮਨ ਦੇ ਵਿੱਚ ਟਿਕਾ ਹੈ ਹੀ ਹੋਈ ਨਹੀਂ, ਸਾਡੇ ਤਾਂ ਮਨ ਦੇ ਵਿੱਚ ਖੇੜਾ ਹੈ ਹੀ ਨਹੀਂ, ਸਹਿਜ ਹੈ ਹੀ ਨਹੀਂ। ਠੀਕ ਹੈ, ਵੱਖਰੀ ਗੱਲ ਹੈ ਕਿ ਸਾਡੀ ਕੌਮ ਵਿੱਚ ਹੋਏ ਨੇ ਇਦਾਂ ਦੇ ਗੁਰਮੁਖ ਪਿਆਰੇ ਜਿਨ੍ਹਾਂ ਕੋਲੇ ਹੈ ਬੜਾ ਕੁਛ ਸੀ, ਪਰ ਉਜੜੀਆਂ ਹੋਈਆਂ ਰੂਹਾਂ ਸੀ। ਭਾਈ ਲੱਖੀ ਸ਼ਾਹ ਵਣਜਾਰੇ ਦਾ ਇਤਿਹਾਸ ਪੜ੍ਹ ਲਈਏ, ਭਾਈ ਮੱਖਣ ਸ਼ਾਹ ਲੁਬਾਣੇ ਵਰਗਿਆਂ ਨੂੰ ਪੜ੍ਹ ਲਈਏ। ਹੈ ਸੀ ਮਾਇਆ ਕਰਕੇ, ਧਨ ਦੌਲਤ ਕਰਕੇ ਬਹੁਤ ਵੱਡੇ ਸੀ, ਪਰ ਅੰਦਰੋਂ ਗੁਰੂ ਨਾਲ ਜੁੜੇ ਸੀ। ਅੰਦਰ ਉਹਨਾਂ ਦਾ ਸੱਚ ਨਾਲ, ਵੱਡੇ ਪ੍ਰਮਾਤਮਾ ਦੇ ਨਾਲ ਅੰਦਰਲਾ ਪੱਖ ਜੁੜਿਆ ਹੋਇਆ ਸੀ। ਮਾਇਆ ਕਰਕੇ ਭਾਵੇਂ ਭਾਈ ਲੱਖੀ ਸ਼ਾਹ ਵਣਜਾਰਾ ਬੜਾ ਧਨਾੜ ਸੀ, ਇੱਕ ਹਜ਼ਾਰ ਗੱਡਾ ਉਹਦਾ ਚੱਲਦਾ ਸੀ। ਇਹ ਕਹਿ ਲਈਏ ਕਿ ਅੱਜ ਦੇ ਸਮੇਂ 'ਚ ਇੱਕ ਹਜ਼ਾਰ ਟਰੱਕ ਜਿਸ ਬੰਦੇ ਦਾ ਚੱਲਦਾ ਹੈ, ਤੇ ਆਪਾਂ ਦੇਖਦੇ ਹਾਂ ਨਾ ਕਿੱਡੀ ਵੱਡੀ ਟਰਾਂਸਪੋਰਟ, ਆਪਾਂ ਕਹਿੰਦੇ ਜੇ ਦੋ ਚਾਰ ਇੱਥੇ ਕਿਸੇ ਦੇ ਟਰੱਕ ਟਰਾਲੇ ਚੱਲਦੇ ਹੋਣ, ਬੰਦਾ ਕਹਿੰਦਾ ਜੀ ਸਾਡਾ ਟਰਾਂਸਪੋਰਟ ਦਾ ਕੰਮ ਹੈ, ਅਸੀਂ ਟਰਾਂਸਪੋਰਟ ਹੀ ਵੱਜਦੇ ਹਾਂ। ਹੁਣ ਦੇਖੋ ਭਾਈ ਲੱਖੀ ਸ਼ਾਹ ਵਣਜਾਰਾ ਮਾਇਆ ਕਰਕੇ ਬਹੁਤ ਵੱਡਾ, ਇੱਕ ਹਜ਼ਾਰ ਗੱਡਾ ਉਹਨਾਂ ਸਮਿਆਂ ਦੇ ਵਿੱਚ, ਪਰ ਜਦੋਂ ਸੱਚੇ ਪ੍ਰਮਾਤਮਾ ਦੇ ਨਾਲ ਯਾਰੀ ਨਿਭਾਉਣ ਦੀ ਗੱਲ ਆਉਂਦੀ ਹੈ, ਠੀਕ ਹੈ ਮਾਇਆ ਬਹੁਤ ਹੈ, ਧਨ ਦੌਲਤ ਬਹੁਤ ਹੈ, ਪਰ ਅੰਦਰੋਂ ਵੱਡਾ ਹੈ ਕਿਉਂਕਿ ਸੱਚੇ ਗੁਰੂ ਦੇ ਨਾਲ ਜੁੜਿਆ ਹੋਇਆ, ਪ੍ਰੀਤ ਸੱਚੇ ਗੁਰੂ ਦੇ ਨਾਲ ਪਾਈ ਹੋਈ ਹੈ। ਜਦੋਂ ਨਿਭਾਉਣ ਦੀ ਗੱਲ ਆਈ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਔਰੰਗਜ਼ੇਬ ਬਾਦਸ਼ਾਹ ਨੇ ਸੀਸ ਧੜ ਤੋਂ ਅਲੱਗ ਕਰ ਦਿੱਤਾ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ, ਤੇ ਸਤਿਗੁਰੂ ਜੀ ਦੇ ਧੜ ਨੂੰ ਸੰਭਾਲਣ ਦੀ ਜ਼ਿੰਮੇਵਾਰੀ, ਗੱਡਿਆਂ ਤੇ ਲੱਦ ਕੇ ਆਪਣੇ ਘਰ ਲਿਜਾਣ ਦੀ ਜ਼ਿੰਮੇਵਾਰੀ, ਪਾਤਸ਼ਾਹ ਦਾ ਸੰਸਕਾਰ ਆਪਣੀ ਉਹਦੀ ਨਾ ਬੜੀ ਵੱਡੀ ਹਵੇਲੀ ਸੀ ਤੇ ਜਿੰਨੇ ਉਹਦੇ ਕਰਿੰਦੇ ਕੰਮ ਕਰਦੇ ਸੀ ਨਾ, ਉਹਨਾਂ ਨੂੰ ਘਰ ਬਣਾ ਕੇ ਦਿੱਤੇ ਹੋਏ ਸੀ। ਉਹਨਾਂ ਦੇ ਵਿੱਚ ਇੱਕ ਕਰਿੰਦਾ ਸੀ ਬਾਬਾ ਜੀਵਨ ਸਿੰਘ ਜੀ ਦਾ ਚਾਚਾ ਲੱਖੀ ਸ਼ਾਹ ਵਣਜਾਰੇ, ਤੇ ਉਹਨਾਂ ਦੇ ਚਾਚਾ ਜੀ ਨੇ ਪਲੈਨਿੰਗ ਦੇ ਨਾਲ ਸਤਿਗੁਰੂ ਜੀ ਦਾ ਧੜ ਆਪਣੇ ਘਰ ਵਿੱਚ ਲਿਜਾ ਕੇ ਘਰ ਨੂੰ ਅੱਗ ਲਾ ਕੇ ਸੰਸਕਾਰ ਕਰ ਦਿੱਤਾ। ਨਹੀਂ ਤਾਂ ਬੰਦਾ ਕਹਿੰਦਾ ਮੇਰਾ ਹਜ਼ਾਰ ਗੱਡਾ ਚੱਲਦਾ ਹੈ, ਮੇਰੀ ਟਰਾਂਸਪੋਰਟ ਹੈ। ਉਹਨਾਂ ਸਮਿਆਂ ਦੇ ਵਿੱਚ ਰਾਜਿਆਂ ਦੇ ਨਾਲ, ਮੰਤਰੀਆਂ ਦੇ ਨਾਲ, ਅਹਿਲਕਾਰਾਂ ਦੇ ਨਾਲ ਮੇਰੀ ਚੰਗੀ ਬਣਦੀ ਹੈ ਕਿ ਮੈਂ ਗੁਰੂ ਦਾ ਸੰਸਕਾਰ ਆਪਣੇ ਘਰ 'ਚ ਕਰ ਰਿਹਾ, ਕੱਲ੍ਹ ਨੂੰ ਮੇਰੇ ਕਾਰੋਬਾਰ ਤੇ ਵੀ ਨੁਕਸਾਨ ਪਹੁੰਚ ਸਕਦਾ ਹੈ।
ਹੁਣ ਇੱਥੇ ਹੀ ਗੱਲ ਆਉਂਦੀ ਹੈ ਨਾ, ਵੇਖਿਆ ਤਾਂ ਇਹੀ ਜਾਂਦਾ ਨਾ ਬੰਦਾ ਖੜਦਾ ਕਿੱਥੇ ਹੈ, ਗੁਰੂ ਕੋਲੇ ਆ ਕੇ ਖੜਦਾ ਕਿ ਨਹੀਂ ਖੜਦਾ, ਆਪਣੇ ਆਪ ਨੂੰ ਵੱਡਾ ਕਹਾਉਣ ਵਾਲਾ। ਹੁਣ ਭਾਈ ਲੱਖੀ ਸ਼ਾਹ ਵਣਜਾਰਾ ਜੀ ਵੱਡੇ ਹੋ ਗਏ ਨੇ, ਧਨ ਕਰਕੇ ਮਾਇਆ ਕਰਕੇ ਵੱਡੇ ਸੀ, ਪਰ ਉਹਨਾਂ ਦੀ ਪ੍ਰੀਤ ਗੁਰੂ ਦੇ ਨਾਲ ਲੱਗ ਗਈ ਤੇ ਉਹ ਵੱਡੇ ਹੋ ਗਏ। ਉਹਨਾਂ ਨੇ ਆਪਣੀ ਤੋੜ ਨਿਭਾ ਦਿੱਤੀ, ਉਹ ਵੱਡੇ ਹੋ ਗਏ। ਕਈ ਵਾਰ ਪੈਸਾ ਕੋਲ ਹੋਣ ਵਾਲਾ ਵੱਡਾ ਨਹੀਂ ਹੁੰਦਾ, ਇੱਕ ਛੱਪਰੀ 'ਚ ਰਹਿਣ ਵਾਲਾ ਵੀ ਬੜਾ ਵੱਡਾ ਹੋ ਜਾਂਦਾ ਹੈ। ਇਤਿਹਾਸ ਪੱਖ ਨੂੰ ਦੇਖੋ ਨਾ, ਇਤਿਹਾਸਕ ਪੱਖ ਨੂੰ, ਬਾਬਾ ਮੋਤੀ ਰਾਮ ਮਹਿਰਾ ਮਾਇਆ ਕਰਕੇ ਘਰ ਵਿੱਚ ਕੁਛ ਨਹੀਂ ਹੈ, ਬੜਾ ਗਰੀਬੜਾ ਜਿਹਾ ਇੱਕ ਨੌਕਰ ਹੈ, ਆਮ ਜਿਹਨੂੰ ਆਪਾਂ ਕਹਿੰਦੇ ਨਾ ਆਮ ਸਾਦੇ ਘਰ 'ਚ ਰਹਿਣ ਵਾਲਾ, ਘਰ ਦਾ ਗੁਜ਼ਾਰਾ ਨਾਰਮਲ ਚੱਲਦਾ ਹੈ, ਪਰ ਵੱਡੇ ਦੇ ਨਾਲ, ਵੱਡੇ ਪ੍ਰਮਾਤਮਾ ਦੇ ਨਾਲ ਪ੍ਰੀਤ ਜੁੜੀ ਹੈ। ਕੌਣ ਵੱਡਾ? ਮਾਇਆ ਵਡਿਆਈ ਨਹੀਂ, ਮਾਇਆ ਵਾਲਾ ਨਹੀਂ ਨਾ, ਸੋ ਵੱਡਾ ਜਿਹਨੇ ਰਾਮ ਲਿਵ ਲਾਈ। ਹੁਣ ਵੱਡਾ ਉਹ ਹੈ ਜਿਹਦੀ ਪ੍ਰੀਤ ਸੱਚੇ ਪ੍ਰਮਾਤਮਾ ਦੇ ਨਾਲ ਪਈ ਹੈ। ਹੁਣ ਉਹ ਵੱਡੇ ਦੀ ਗੱਲ ਆ ਗਈ ਹੈ, ਬਾਬਾ ਮੋਤੀ ਰਾਮ ਮਹਿਰਾ ਉਹ ਵੱਡੇ ਨਾਲ ਜੁੜਿਆ ਹੋਇਆ ਹੈ, ਉਹਦਾ ਅੰਦਰ ਉਹਦਾ ਕਨੈਕਸ਼ਨ ਉਹ ਵੱਡੇ ਪ੍ਰਮਾਤਮਾ ਨਾਲ ਜੁੜ ਗਿਆ। ਵੱਡਾ ਕਿੱਦਾਂ ਵੱਡਾ ਕਿੱਦਾਂ ਹੋ ਗਿਆ ਬਾਬਾ ਮੋਤੀ ਰਾਮ ਮਹਿਰਾ? ਆਪਣੀ ਘਰ ਵਾਲੀ ਦੇ ਗਹਿਣੇ, ਮਾਤਾ ਦੇ ਗਹਿਣੇ, ਘਰ ਵਿੱਚ ਪਏ ਪੈਸੇ ਟਕੇ, ਜੋ ਕੁਝ ਵੀ ਸਭ ਕੁਝ ਇਕੱਠਾ ਕਰਕੇ ਆਪਣੇ ਘਰ ਦੇ ਵਿੱਚੋਂ ਦੁੱਧ ਗਰਮ ਕਾੜਨੀ ਦੇ ਵਿੱਚੋਂ ਤਿਆਰ ਕਰਕੇ ਸਾਹਿਬਜ਼ਾਦਿਆਂ ਦੇ ਤੇ ਮਾਂ ਗੁਜਰ ਕੌਰ ਜੀ ਦੇ ਛਕਾਉਣ ਦੇ ਲਈ ਠੰਡੇ ਬੁਰਜ ਦੇ ਵਿੱਚ ਚੱਲ ਗਿਆ, ਜਿਹਦੇ ਬਦਲੇ ਇੱਕ ਦਿਨ ਦੁੱਧ ਪਿਆਉਣ ਦੇ ਬਦਲੇ ਦੇ ਵਿੱਚ ਬਾਬਾ ਮੋਤੀ ਰਾਮ ਮਹਿਰਾ ਨੂੰ ਆਪਣਾ ਸਾਰਾ ਪਰਿਵਾਰ ਕੋਲੂ ਦੇ ਵਿੱਚ ਪਿੜਵਾਉਣਾ ਪੈ ਗਿਆ, ਸ਼ਹੀਦ ਕੀਤਾ ਗਿਆ। ਵੇਖੋ ਵੱਡੇ ਦੇ ਨਾਲ ਜੁੜ ਕੇ ਵਡਿਆਈ, ਇਹਨੂੰ ਵੱਡਾਪਣ ਕਹਿੰਦੇ ਆ ਨਾ। ਹੁਣ ਪੈਸੇ ਕਰਕੇ ਤਾਂ ਉੱਥੇ ਹੋਰ ਵੀ ਬਹੁਤ ਵੱਡੇ ਸੀ, ਪਰ ਨਿਭ ਜਾਂਦੀ ਇੱਕ ਇੱਕ ਗਰੀਬ ਦੀ ਵੀ ਨਿਭ ਜਾਂਦੀ ਹੈ, ਨਿਭਾਉਣ ਦੀ ਗੱਲ ਹੋਵੇ, ਅੰਦਰਲੇ ਪਿਆਰ ਦੀ ਗੱਲ ਹੈ। ਇੱਥੇ ਉਹ ਵੱਡਾ ਹੈ ਜਿਹਦੀ ਲਿਵ ਜੁੜ ਗਈ ਹੈ ਸੱਚੇ ਪਰਮਾਤਮਾ ਦੇ ਨਾਲ। ਇੱਥੇ ਵੱਡੀ ਮਾਇਆ ਵਾਲਿਆਂ ਦੀ ਵੀ ਜੁੜ ਗਈ ਹੈ, ਗਰੀਬਾਂ ਦੀ ਵੀ ਜੁੜ ਗਈ ਹੈ, ਤੇ ਇੱਥੇ ਕਈ ਵੱਡੇ ਵੱਡੇ ਧਨਾੜ ਹੋ ਕੇ ਵੀ ਖਾਲੀ ਹੋਈ ਤੁਰ ਗਏ ਨੇ, ਸਿਰਫ ਮੈਨੂੰ ਨਾ ਕੁਝ ਹੋ ਜੇ, ਮੇਰਾ ਨਾ ਕੁਝ ਹੋ ਜੇ।
ਮੈਂ ਨਾ ਲੁੱਟਿਆ ਜਾਵਾਂ, ਮੇਰਾ ਨੁਕਸਾਨ ਨਾ ਹੋ ਜੇ, ਮੇਰੇ ਪਰਿਵਾਰ ਦਾ ਨੁਕਸਾਨ ਨਾ ਹੋ ਜੇ, ਮੇਰੇ ਬੱਚਿਆਂ ਦਾ ਨੁਕਸਾਨ ਨਾ ਹੋ ਜੇ, ਮੇਰੇ ਧੀਆਂ ਪੁੱਤਰਾਂ ਦਾ ਨੁਕਸਾਨ ਨਾ ਹੋ ਜੇ। ਜਿਹਨੇ ਨਿਭਾਉਣੀ ਹੈ ਨਾ, ਉਹ ਫਿਰ ਇਸ ਗੱਲ ਦੀ ਪਰਵਾਹ ਨਹੀਂ ਕਰਦਾ, ਉਹ ਸਭ ਕੁਝ ਦਾਅ ਤੇ ਲਾ ਕੇ ਵੀ ਨਿਭਾ ਜਾਂਦਾ ਹੈ। ਤੇ ਸੱਚੀ ਪ੍ਰੀਤ ਸਾਡੀ ਤਾਂ ਹੀ ਨਿਭ ਸਕਦੀ ਹੈ, ਵੱਡੇ ਅਸੀਂ ਦੁਨੀਆ ਤੇ ਤਾਂ ਹੋ ਸਕਦੇ ਹਾਂ ਜੇ ਸੱਚ ਨਾਲ ਪਿਆਰ ਪੈ ਜਾਏ, ਗੁਰੂ ਨਾਲ ਪਿਆਰ ਪੈ ਜਾਏ, ਉਹਦੀ ਇਬਾਦਤ ਦੇ ਵਿੱਚ, ਉਹਦੀ ਬੰਦਗੀ ਦੇ ਵਿੱਚ ਜੁੜ ਜਾਈਏ, ਉਹਦੇ ਨਾਮ ਦੇ ਵਿੱਚ ਜੁੜ ਜਾਈਏ। ਜੇਕਰ ਬਾਣੀ ਨੂੰ ਆਪਣੇ ਜੀਵਨ ਦਾ ਆਧਾਰ ਮੰਨਾਂਗੇ ਤੇ ਵੱਡੇ ਹੋ ਸਕਦੇ ਹਾਂ। ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ katha ਨਿਰਾਲੀ। ਇਹ ਬਚਨ ਸਾਨੂੰ ਵੱਡਾ ਕਰ ਸਕਦਾ ਜੇ ਗੁਰੂ ਦੀ ਸਿੱਖਿਆ ਨੂੰ ਮੰਨਣਾ ਸ਼ੁਰੂ ਕਰ ਦਿੱਤਾ।